ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੁਲਾਜ਼ਮਾਂ ਦੇ ਸਬੰਧ ਵਿੱਚ, ਪੈਨਸ਼ਨਾਂ ਦੇ ਸਬੰਧ ਵਿੱਚ ਜਿਹੜਾ ਖਾਸ ਫੈਸਲਾ ਆਇਆ ਹੈ। DA ਦੀ ਅਦਾਇਗੀ ਨੂੰ ਲੈ ਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਅਹਿਮ ਫੈਸਲਾ ਕੀਤਾ ਗਿਆ ਹੈ, ਉਸ ਦੇ ਸਬੰਧ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਚੈਨਲ ਤੇ ਜੌਬ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਮੁਲਾਜ਼ਮਾਂ ਦੇ ਸਬੰਧ ਵਿੱਚ, ਪੈਨਸ਼ਨਾਂ ਦੇ ਸਬੰਧ ਵਿੱਚ DA ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਤੇ ਉਸ ਦੇ ਸਬੰਧ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਸੁਣਾਇਆ ਗਿਆ ਹੈ। ਉਸ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਹੈ ਆਪਣਾ ਆਰਡਰ ਜਾਰੀ ਕੀਤੇ ਗਏ ਨੇ, ਉਸ ਦੀ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਇਹ ਪਟੀਸ਼ਨ ਜਿਹੜੀ CWP 24698 2025 ਲਾਈ ਗਈ ਸੀ, ਜਿਸ ਦੀ ਸੁਣਵਾਈ 25/8/2025 ਨੂੰ ਜਿਸ ਦੀ ਸੁਣਵਾਈ ਹੋਈ ਸੀ। ਜਿਹੜੀ ਇਹ ਪਟੀਸ਼ਨ ਲਗਾਈ ਗਈ ਸੀ, ਨਿਰਮਲ ਸਿੰਘ ਧਨੋਆ ਐਂਡ ਅਦਰ ਵੱਲੋਂ ਲਾਈ ਗਈ ਸੀ, ਜਿਹੜੇ ਪਟੀਸ਼ਨਰ ਸੀ। ਤਾਂ ਇਸ ਦੇ ਵਿੱਚ ਜਿਹੜਾ ਰਿਸਪੋਂਡੈਂਟ ਬਣਾਇਆ ਗਿਆ ਸੀ State of Punjab and other, Punjab state ਨੂੰ ਜਿਹੜਾ ਸਰਕਾਰ ਨੂੰ ਇਸ ਦੇ ਵਿੱਚ ਰਿਸਪੋਂਡੈਂਟ ਬਣਾਇਆ ਗਿਆ ਸੀ। ਤਾਂ ਇਸ ਦੇ ਸਬੰਧ ਵਿੱਚ ਜਿਹੜਾ ਫੈਸਲਾ ਆਇਆ, ਹਰਪ੍ਰੀਤ ਸਿੰਘ ਬਰਾੜ ਵੱਲੋਂ ਜਿਹੜਾ ਇਸ ਦੇ ਸਬੰਧ ਵਿੱਚ ਜਿਹੜਾ ਫੈਸਲਾ ਆ ਚੁੱਕਾ ਹੈ, ਜਿਸ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤਾਂ ਇਹ ਜਿਹੜੀ ਰਿਟ ਪਟੀਸ਼ਨ ਦਰਜ ਕੀਤੀ ਗਈ ਸੀ, ਭਾਰਤ ਦੇ ਜਿਹੜੇ ਸੰਵਿਧਾਨ ਦੇ ਅਨੁਸਾਰ ਆਰਟੀਕਲ ਤੇ ਦੱਸਿਆ ਗਿਆ 226, 227 ਦੇ ਅਨੁਸਾਰ ਇਹ ਰਿਟ ਪਟੀਸ਼ਨ ਜਿਹੜੀ ਦਾਇਰ ਕੀਤੀ ਗਈ ਸੀ, ਜਿਸ ਦੇ ਵਿੱਚ ਪ੍ਰਾਰਥਨਾ ਕੀਤੀ ਗਈ ਸੀ ਕਿ ਰਿਸਪੋਂਡੈਂਟ ਨੂੰ ਜਿਹੜਾ ਰਿਟ ਪਟੀਸ਼ਨ ਦੀ ਹਦਾਇਤ ਕੀਤੀ ਗਈ ਸੀ ਕਿ ਪਟੀਸ਼ਨਰ ਨੂੰ ਮਹਿੰਗਾਈ ਭੱਤਾ ਤੇ ਰਾਹਤ ਭੱਤਾ ਜਿਹੜਾ ਹੈ ਉਹ ਪ੍ਰਦਾਨ ਕੀਤਾ ਜਾਵੇ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਸੀ ਕਿ ਜਿਹੜਾ ਅਸੀਂ ਇਹ ਪੰਜਾਬ ਸਰਕਾਰ ਨੇ ਜਿਹੜਾ ਸਾਨੂੰ ਮਹਿੰਗਾਈ ਭੱਤਾ ਦਿੱਤਾ ਜਾਵੇ, ਜਿਵੇਂ ਕਿ 125% ਸੈਂਟਰ ਸਰਕਾਰ ਵੱਲੋਂ ਜਿਹੜਾ ਦਿੱਤਾ ਗਿਆ ਸੀ 1/1/2016 ਤੋਂ ਲੈ ਕੇ, ਤੇ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤਾ ਜਾ ਰਿਹਾ, ਤਾਂ ਉਹ ਦਿੱਤਾ ਜਾਵੇ। ਇਸੇ ਤਰ੍ਹਾਂ 28% ਜਿਹੜਾ ਸੈਂਟਰ ਸਰਕਾਰ ਵੱਲੋਂ 1/7/2021 ਤੋਂ ਦਿੱਤਾ ਗਿਆ ਸੀ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ 1/11/2025 ਤੋਂ ਦਿੱਤਾ ਗਿਆ ਸੀ, 4 ਮਹੀਨੇ ਲੇਟ ਦਿੱਤਾ ਗਿਆ ਸੀ, ਇਸ ਦੀ ਵੀ ਜਿਹੜੀ ਅਦਾਇਗੀ ਕੀਤੀ ਜਾਵੇ। ਇਸੇ ਤਰ੍ਹਾਂ 34% 1/1/2024 ਤੋਂ ਜਿਹੜਾ ਸੈਂਟਰ ਸਰਕਾਰ ਵੱਲੋਂ ਦਿੱਤਾ ਗਿਆ ਸੀ ਤੇ ਪੰਜਾਬ ਸਰਕਾਰ ਨੇ ਉਸ ਨੂੰ ਲਾਗੂ ਕੀਤਾ ਸੀ 1/10/2022 ਤੋਂ ਲਾਗੂ ਕੀਤਾ ਸੀ। ਇਸੇ ਤਰ੍ਹਾਂ 38% 1/7/2022 ਤੋਂ ਲਾਗੂ ਕੀਤਾ ਸੀ, ਪੰਜਾਬ ਸਰਕਾਰ ਨੇ 23 ਤੋਂ ਜਿਹੜਾ ਲਾਗੂ ਕੀਤਾ ਸੀ, 5 ਮਹੀਨੇ ਲੇਟ ਕੀਤਾ ਸੀ। ਇਸੇ ਤਰ੍ਹਾਂ 42% 1/1/2023 ਤੋਂ ਕੀਤਾ ਸੀ ਤੇ ਜਿਹੜਾ ਸੀ ਪੰਜਾਬ ਸਰਕਾਰ ਨੇ 1/11/2024 ਤੋਂ 10 ਮਹੀਨੇ ਲੇਟ ਸ਼ੁਰੂ ਕੀਤਾ ਸੀ। ਇਹ ਸਾਰਿਆਂ ਦੀ ਜਿਹੜੀ ਲੇਟ ਕੀਤੀ ਸੀ, ਇਹਨਾਂ ਦੀ ਅਦਾਇਗੀ ਕੀਤੀ ਜਾਵੇ। ਇਸ ਤੋਂ ਇਲਾਵਾ 46% 1/7/2023 ਤੋਂ, 50% 1/1/2024 ਤੋਂ ਤੇ 53% 1/7/2024 ਤੋਂ, ਤਾਂ ਇਸ ਤਰ੍ਹਾਂ 55% 1/1/2025 ਤੋਂ ਜਿਹੜੇ ਇਸ ਦਰਾਂ ਨਾਲ ਅਦਾਇਗੀ ਕੀਤੀ ਜਾਵੇ। ਇਸ ਤੋਂ ਇਲਾਵਾ ਨਾਲ ਹੀ ਮਹਿੰਗਾਈ ਭੱਤੇ ਦੀਆਂ ਜਿਹੜੀਆਂ ਅਗਲੀਆਂ ਕਿਸ਼ਤਾਂ ਨੂੰ ਛੇਵੇਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਜਿਹੜਾ ਸੰਸ਼ੋਧਿਤ ਕਰਕੇ ਉਹਨਾਂ ਨੂੰ ਜਿਹੜਾ ਦਿੱਤਾ ਜਾਵੇ। ਪੰਜਾਬ ਸਰਕਾਰ ਦੇ ਪੇ ਕਮਿਸ਼ਨ ਅਤੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਜਿਹੜੀ ਰਾਹਤ ਦਿੱਤੀ ਜਾਵੇ, ਜਿਸ ਦੀ ਕਿ ਇੱਕ ਪਟੀਸ਼ਨ ਆਪਣੇ ਕੋਲ 23 ਸਤੰਬਰ 2015 ਨੂੰ ਜਿਹੜੀ ਸੀ ਉਸ ਨੂੰ ਕੈਬਨਿਟ ਮੰਤਰੀ ਵੱਲੋਂ ਵੀ ਜਿਹੜੀ ਸੀ ਉਹਨੂੰ ਲਾਈ ਗਈ ਸੀ ਤੇ ਜਿਸ ਨੂੰ 21/6/2025 ਨੂੰ ਮਨਜ਼ੂਰੀ ਦਿੱਤੀ ਗਈ ਸੀ। ਇਸ ਤੋਂ ਇਲਾਵਾ ਪ੍ਰਾਰਥਨਾ ਕੀਤੀ ਗਈ ਕਿ ਵਿਰੋਧੀ ਪੱਖਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਕਰਕੇ ਸੋਧਿਆ ਹੋਇਆ ਜਿਹੜਾ ਮਹਿੰਗਾਈ ਭੱਤਾ ਜਿਹੜਾ ਉਹ ਜਾਰੀ ਕੀਤਾ ਜਾਵੇ, DA ਤੇ DR ਦੇ ਜਿਹੜੇ ਬਕਾਇਆ ਜਾਰੀ ਕਰਨ ਤੇ ਅੱਗੇ ਜਾਰੀ ਕੀਤਾ ਜਾਵੇ। ਸਰਕਾਰ ਨੂੰ ਜਿਹੜਾ ਹਦਾਇਤਾਂ ਜਾਰੀ ਕੀਤੀਆਂ ਜਾਣ ਤੇ ਜਿਹੜੇ ਨੇ ਉਹ ਜਾਰੀ ਕੀਤਾ ਜਾਵੇ। ਇਸ ਦੇ ਨਾਲ ਹੀ ਜਿਹੜੀ ਦੇਰ ਨਾਲ ਜਿਹੜਾ DA ਜਿਹੜੀ ਰਕਮ ਜਿਹੜੀ ਦਿੱਤੀ ਜਾ ਰਹੀ ਹੈ, ਤਾਂ ਉਸ ਦੇ ਨਾਲ ਇਹ 12% ਸਾਲਾਨਾ ਵਿਆਜ ਜਿਹੜੀ ਉਹ ਦਿੱਤੀ ਜਾਵੇ। ਇਹ ਪਟੀਸ਼ਨਰ ਵੱਲੋਂ ਜਿਹੜੀਆਂ ਮੰਗ ਕੀਤੀਆਂ ਗਈਆਂ ਸੀ, ਤੁਸੀਂ ਵੇਖ ਸਕਦੇ ਹੋ ਇਸ ਦੇ ਵਿੱਚ ਸਾਰਾ ਇਹ ਲਿਖਿਆ ਗਿਆ। ਇਸ ਤੋਂ ਅੱਗੇ ਆਪਾਂ ਵੇਖਦੇ ਹਾਂ ਨੰਬਰ 2 ਦੇ ਵਿੱਚ ਕੀ ਲਿਖਿਆ ਗਿਆ। ਤਾਂ 2 ਦੇ ਵਿੱਚ ਜਿਹੜਾ ਸੀ ਪਟੀਸ਼ਨਰ ਦੇ ਵਕੀਲ ਵੱਲੋਂ ਪੇਸ਼ ਕੀਤਾ ਗਿਆ ਸੀ ਤੇ ਪਟੀਸ਼ਨਰ ਨੂੰ ਜਿਹੜਾ 28/5/2025 ਨੂੰ ਦਿੱਤੀ ਗਈ ਨੁਮਾਇੰਦਗੀ ਬਾਰੇ ਜਿਹੜਾ ਵਿਰੋਧੀ ਪੱਖ ਨੰਬਰ 2 ਵਾਲੇ ਨੇ ਉਹਨਾਂ ਨੂੰ ਸਮੇਂ ਬੱਧ ਜਿਹੜੀ ਹੈ ਹਦਾਇਤ ਜਾਰੀ ਕਰਕੇ ਸਪੀਕਿੰਗ ਆਰਡਰ ਕਰਨ ਬਾਰੇ ਕਿਹਾ ਗਿਆ, ਤਾਂ ਜੋ ਜਿਹੜਾ ਪਟੀਸ਼ਨਰ ਹੈ ਉਸ ਤੋਂ ਸੰਤੁਸ਼ਟ ਹੋ ਜਾਵੇ। ਇਸ ਦੇ ਵਿੱਚ ਲਿਖਿਆ ਗਿਆ ਤੇ ਨੰਬਰ 3 ਦੇ ਵਿੱਚ ਜਿਹੜਾ ਸੀ ਇਹ ਆਪਣੇ ਸਟੇਟ ਵੱਲੋਂ ਜਿਹੜਾ ਸੀ ਰਾਜ ਦੇ ਵਕੀਲ ਵੱਲੋਂ ਜਿਹੜਾ ਨੋਟਿਸ ਪ੍ਰਾਪਤ ਪਹਿਲਾਂ ਹੀ ਕਰ ਚੁੱਕੇ ਹਨ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ 'ਤੇ ਕੋਈ ਇਤਰਾਜ਼ ਨਹੀਂ ਹੋਵੇਗਾ ਜੇਕਰ ਵਿਰੋਧੀ ਪੱਖ ਨੰਬਰ 2 ਨੂੰ ਪਟੀਸ਼ਨਰ ਵੱਲੋਂ ਦਿੱਤੀ ਗਈ 28/5/2025 ਨੂੰ ਨੁਮਾਇੰਦਗੀ ਦੇ ਸਮੇਂ ਬੱਧ ਵਿਚਾਰ ਕਰਦੇ ਹੋਏ ਕਾਰਨ ਸਹਿਤ ਹੁਕਮ ਜਾਰੀ ਕੀਤੇ ਜਾਣ, ਸਪੀਕਿੰਗ ਆਰਡਰ ਜਾਰੀ ਕੀਤੇ ਜਾਣ ਦੇ ਨਿਰਦੇਸ਼ ਜਾਰੀ ਕੀਤੇ ਜਾਣ। ਤਾਂ ਇਸ ਦੇ ਸਬੰਧ ਦੇ ਵਿੱਚ 4 ਨੰਬਰ ਦੇ ਆਪਾਂ ਵੇਖ ਸਕਦੇ ਹਾਂ। ਤਾਂ ਇਸ ਲਈ ਜਿਹੜਾ ਸੀ ਪਟੀਸ਼ਨਰ ਦੇ ਵਕੀਲ ਵੱਲੋਂ ਕੀਤੀ ਗਈ ਸਹਿਮਤੀ ਪ੍ਰਾਰਥਨਾ ਦੇ ਪ੍ਰਕਾਸ਼ ਵਿੱਚ ਵਿਰੋਧੀ ਪੱਖ ਨੰਬਰ 2 ਨੂੰ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਇਹ ਪਟੀਸ਼ਨਰਾਂ ਵੱਲੋਂ ਜਾਰੀ ਕੀਤੀ ਗਈ 28/5/2025 ਦੀ ਨੁਮਾਇੰਦਗੀ ਦੇ ਵਿਰੁੱਧ ਕਰਕੇ ਪਟੀਸ਼ਨਰ ਨੂੰ ਸੁਣਨ ਦਾ ਮੌਕਾ ਦੇਣ ਤੋਂ ਬਾਅਦ 3 ਮਹੀਨਿਆਂ ਦੇ ਅੰਦਰ ਅੰਦਰ ਕਾਰਨ ਸਹਿਤ ਹੁਕਮ ਜਾਰੀ ਕਰੇ, ਜੋ ਕਿ ਇਸ ਆਦੇਸ਼ ਦੀ ਪ੍ਰਮਾਣਿਤ ਕਾਪੀ ਪ੍ਰਾਪਤ ਕਰਨ ਦੀ ਤਰੀਕ ਤੋਂ ਜੋ ਗਿਣੇ ਜਾਣਗੇ। ਇਸ ਤੋਂ ਇਲਾਵਾ ਉਸ ਨੂੰ ਫੈਸਲਾ ਦੀ ਜਿਹੜੇ ਜਾਰੀ ਪਟੀਸ਼ਨਰ ਨੂੰ ਦਿੱਤੀ ਜਾਵੇ। ਜੇਕਰ ਪਟੀਸ਼ਨਰ ਵੱਲੋਂ ਮੰਗੀ ਗਈ ਜਿਹੜੀ ਰਾਹਤ ਦੇ ਹੱਕਦਾਰ ਪਾਏ ਜਾਂਦੇ ਹਨ, ਤਾਂ ਉਹਨਾਂ ਨੂੰ ਜਿਹੜੀ ਹੈ ਵਿਰੋਧੀ ਪੱਖ ਸਰਕਾਰ ਵੱਲੋਂ, ਯਾਨੀ ਕਿ ਪੱਖ ਨੰਬਰ 2 ਵੱਲੋਂ ਤੁਰੰਤ ਪ੍ਰਦਾਨ ਕੀਤੀ ਜਾਵੇ। ਇਸ ਜਿਹੜੇ ਸਾਰੇ ਆਰਡਰ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਤਾਂ ਜਿਸ ਦੇ ਸਬੰਧ ਦੇ ਵਿੱਚ ਜਿਹੜਾ ਇਹ 25/8/2025 ਨੂੰ ਇਹ ਸੁਣਵਾਈ ਹੋਈ ਹੈ ਤੇ ਜਿਸ ਨੂੰ ਇਸ ਕੇਸ ਨੂੰ ਡਿਸਪੋਜ਼ ਆਫ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਜੋ ਕੇਸ ਜਿਹੜਾ ਡਿਸਪੋਜ਼ ਆਫ ਕਰ ਦਿੱਤਾ ਗਿਆ, ਤੇ ਹੁਣ ਜਿਹੜੀ ਇਸ ਦੀ ਜਿਹੜੀ 3 ਮਹੀਨਿਆਂ ਦੇ ਅੰਦਰ ਅੰਦਰ ਉਸ ਦੇ ਸਪੀਕਿੰਗ ਆਰਡਰ ਕਰਕੇ ਤੇ ਉਹਨਾਂ ਨੂੰ ਜੇ ਬਣਦੀ ਜਿਹੜੀ ਹੈ ਇਹ ਅਦਾਇਗੀ ਜਿਹੜੀ ਉਹ ਦਿੱਤੀ ਜਾਵੇ। ਇਹ ਸੀ ਅੱਜ ਦੀ ਜਿਹੜੀ ਜਾਣਕਾਰੀ, ਜਿਹੜੀ ਇਹ 25/8/2025 ਨੂੰ ਕੋਰਟ ਵੱਲੋਂ ਜਿਹੜਾ ਫੈਸਲਾ ਆਇਆ ਸੀ, ਉਸ ਦੇ ਸਬੰਧ ਵਿੱਚ ਜਾਣਕਾਰੀ ਦੇਣੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ।